ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨੀ ਅੰਦੋਲਨ ਚੱਲ ਰਿਹਾ ਹੈ। ਅਖੌਤੀ ਮੀਡੀਆ ਵਧਾ ਚੜ੍ਹਾ ਕੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੈ। ਮੋਦੀ ਦੀ ਧੌਣ ਵਿੱਚੋਂ ਕਿੱਲਾ ਕੱਢ ਦਿਆਂਗੇ। ਜਥੇਬੰਦੀਆਂ ਪੰਜਾਬ ਦੇ ਯੋਧੇ ਨੇ, ਸਿਆਸੀ ਆਗੂ, ਕਿਸਾਨੀ ਲੀਡਰ ਨੇ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਅੱਜ ਇੱਕ ਮੀਟਿੰਗ ਦੀ ਵੀਡੀਓ ਸਾਹਮਣੇ ਆਈ, ਜਿਹਦੇ ਵਿੱਚ ਪੰਜਾਬ ਦੀਆਂ 34 ਜਥੇਬੰਦੀਆਂ ਇਕੱਠੀਆਂ ਹੋਈਆਂ ਤੇ ਤਿੰਨ ਕਹਿੰਦੇ ਬਿਜੀ ਸੀ, ਆ ਨਹੀਂ ਸਕੀਆਂ, ਟਾਈਮ ਨਹੀਂ ਸੀ। ਤੇ ਇੱਕ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ, ਮੈਂ ਬੜੀ ਗੌਰ ਦੇ ਨਾਲ ਅੱਜ ਗੱਲਬਾਤ ਵੇਖੀ। 37 ਜਥੇਬੰਦੀਆਂ ਨੇ ਪੰਜਾਬ ਦੀਆਂ ਤੇ ਪੰਜਾਬ ਦੇ ਜ਼ਿਲ੍ਹੇ ਕਿੰਨੇ ਨੇ? 23। ਮੈਨੂੰ ਲੱਗਦਾ ਕਈ ਜਥੇਬੰਦੀਆਂ ਦੇ ਪ੍ਰਧਾਨ ਉਹ ਨੇ ਰੁਲਦੂ ਵਰਗੇ ਮਲੰਗ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਜ਼ਿਲ੍ਹੇ ਕਿੰਨੇ ਨੇ। ਇਹ ਕਾਂਗਰਸ ਦੇ ਐਮਐਲਏ ਨੇ ਵੀ ਇੱਕ ਵਾਰੀ ਭਕਾਈ ਮਾਰਤੀ ਸੀ, ਕਹਿੰਦਾ ਕੇਜਰੀਵਾਲ ਨੂੰ ਤੇ ਇਹ ਨਹੀਂ ਪਤਾ ਕਿ ਪੰਜਾਬ ਦੇ 28 ਜ਼ਿਲ੍ਹੇ ਕਿਹੜੇ ਕਿਹੜੇ ਨੇ। ਉਹ ਐਮਐਲਏ ਸੀ, ਇਹ ਜਥੇਬੰਦੀ ਦਾ ਪ੍ਰਧਾਨ ਹੈ ਗਲੱਕ, ਇਹਨੂੰ ਵੀ ਨਹੀਂ ਪਤਾ ਹੋਣਾ। ਇਹ ਕੋਈ ਗੱਲ ਮੈਂ ਨਿੱਜੀ ਰੰਜਿਸ਼ ਦੇ ਨਾਲ ਨਹੀਂ ਕਹਿੰਦਾ, ਜਾਣੀ ਕਿ ਇਹਨਾਂ ਦੀ ਇੰਨੀ ਕੁ ਔਕਾਤ ਹੈ ਜਿੰਨੀ ਕਿ ਜਾਣਕਾਰੀ ਰੱਖਦੇ ਆ। ਚਲੋ ਮੈਂ ਇੱਕ ਹੋਰ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਇੱਕ ਨਾਅਰਾ ਤਾਂ ਇਹਨਾਂ ਨੇ ਖਤਮ ਕਰਤਾ ਜਿਹੜਾ ਕਿਸਾਨ ਤੇ ਮਜ਼ਦੂਰ ਦਾ ਸੀ, ਹੁਣ ਕਿਸਾਨ ਏਕਤਾ ਜਿੰਦਾਬਾਦ ਉਹ ਨਾਅਰਾ ਰਹਿ ਗਿਆ। ਅੱਜ ਮੈਂ ਇੱਕ ਹੋਰ ਗੱਲ ਵੇਖੀ ਜਿਹੜੀ ਮੈਂ ਤੁਹਾਨੂੰ ਗੱਲ ਕਹਿਣੀ ਆ, ਧਿਆਨ ਦੇ ਨਾਲ ਸੁਣ ਲਿਓ। ਭਾਰਤ ਦੇ ਵਿੱਚ 60% ਉਹ ਲੋਕ ਨੇ ਜਿਹੜੇ ਰੋਜ਼ ਦਿਹਾੜੀ ਜਾਂਦੇ ਆ, ਤਕਰੀਬਨ 300 ਤੋਂ 400 ਰੁਪਈਆ ਜਾਂ 200 ਤੋਂ 300 ਰੁਪਈਆ ਕਮਾਉਣ ਵਾਲੇ ਆ। ਤੇ ਜਦੋਂ ਇਹ ਬੰਦੇ ਵੱਡੀ ਫੜ ਮਾਰਦੇ ਨੇ ਕਿ ਮਜ਼ਦੂਰ ਸਾਡੇ ਨਾਲ ਨੇ, ਅੱਜ ਮੈਂ ਜਿਹੜੀ ਗੱਲ ਦੇਖੀ ਹੈ ਮੈਨੂੰ ਬੜਾ ਦੁੱਖ ਮਹਿਸੂਸ ਹੋਇਆ। ਇੱਕ ਵੀ ਜਥੇਬੰਦੀ ਮਜ਼ਦੂਰਾਂ ਦੀ ਨਹੀਂ ਹੈਗੀ, ਉਹ ਕੋਈ ਮਨੁੱਖ ਨਹੀਂ ਹੈਗਾ ਜਿਹੜਾ ਇਹਨਾਂ ਨੇ ਮਜ਼ਦੂਰਾਂ ਦੇ ਵਿੱਚੋਂ ਲਿਆ ਹੋਵੇ ਤੇ ਉਹਨੂੰ ਜਥੇਬੰਦੀ ਦਾ ਪ੍ਰਧਾਨ ਬਣਾਇਆ ਹੋਵੇ। ਇਹ ਔਕਾਤ ਹੈ ਇਹਨਾਂ ਦੀ। ਜਾਣੀ ਕਿ ਜਦੋਂ ਕਹਿੰਦੇ ਨੇ ਨਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਉਦੋਂ ਮੈਨੂੰ ਬੜਾ ਦੁੱਖ ਲੱਗਿਆ। ਅੱਜ ਮੈਂ ਜਦੋਂ ਇਹ ਗੱਲਬਾਤ ਸੁਣੀ ਕਿ 34 ਜਥੇਬੰਦੀਆਂ ਆਈਆਂ ਮੀਟਿੰਗ ਦੇ ਵਿੱਚ ਤੇ ਤਿੰਨ ਨੂੰ ਕੰਮ ਸੀ, ਆਈਆਂ ਨਹੀਂ। ਇਹਨਾਂ 37 ਦੇ ਵਿੱਚੋਂ ਇੱਕ ਵੀ ਬੰਦਾ ਮਜ਼ਦੂਰ ਵਰਗ ਦੇ ਵਿੱਚੋਂ ਇਹਨਾਂ ਨੇ ਚੁਣਿਆ ਨਹੀਂ ਹੋਇਆ ਕਿ ਆਹ ਮਜ਼ਦੂਰ ਵਰਗ ਦੇ ਵਿੱਚੋਂ ਪ੍ਰਧਾਨ ਬਣਾਇਆ, ਇੱਕ ਵੀ ਬੰਦਾ ਹੈ ਨਹੀਂ। ਹੁਣ ਅੰਦਾਜ਼ਾ ਤੁਸੀਂ ਆਪ ਲਾ ਲਓ।
ਇੱਕ ਮੈਂ ਹੋਰ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ ਔਰ ਤੁਸੀਂ ਆਪਣਾ ਦਿਮਾਗ ਲੜਾ ਕੇ ਵੇਖਿਓ ਕਿ ਇਹ ਪੰਜਾਬ ਦੇ ਆਪੋ ਬਣੇ ਘੜੰਮ ਚੌਧਰੀ, ਆਪੋ ਬਣੇ ਕਿਸਾਨ ਆਗੂ ਪੰਜਾਬ ਦੇ ਹੱਕ ਲਈ ਕਿੰਨਾ ਕੁ ਅੰਦਰੂਨੀ ਤੌਰ 'ਤੇ ਮਨ ਕਰਕੇ ਅੰਦਰੋਂ ਸੋਚਦੇ ਨੇ, ਜਿਹੜੀ ਮੈਂ ਅੱਜ ਗੱਲ ਕਹਿਣੀ ਹੈ। ਹੁਣ ਇਹਨਾਂ ਨੇ ਤਕਰੀਬਨ ਜਦੋਂ 2020-21 ਵਾਲਾ ਅੰਦੋਲਨ ਕੀਤਾ ਸੀ, ਦਿੱਲੀ ਧਰਨਾ ਲੱਗਿਆ, ਉਦੋਂ ਕੀ ਹੋਇਆ? ਉਦੋਂ ਇਹਨਾਂ ਨੇ ਜਿੰਨੀਆਂ ਮੀਟਿੰਗਾਂ ਕੀਤੀਆਂ ਸੈਂਟਰ ਸਰਕਾਰ ਦੇ ਨਾਲ, ਸਾਰੀਆਂ ਬੇਸਿੱਟਾ, ਜਿਹਦਾ ਕੋਈ ਰਿਜ਼ਲਟ ਆਇਆ ਹੀ ਨਹੀਂ, ਕਰੀ ਗਏ, ਹੁਣ ਵੀ ਕਰ ਰਹੇ ਨੇ। ਬਾਹਰ ਆ ਕੇ ਇਹ ਕੀ ਕਹਿੰਦੇ ਨੇ ਮੀਡੀਆ ਸਾਹਮਣੇ, ਤੇ ਉਹੋ ਜਿਹਾ ਮੀਡੀਆ ਸੁਣ ਕੇ ਅੱਗੇ ਪੰਜਾਬ ਦੇ ਲੋਕਾਂ ਅੱਗੇ ਪਰੋਸ ਦਿੰਦਾ ਕਿ ਜਥੇਬੰਦੀਆਂ ਆਹ ਕਹਿੰਦੀਆਂ ਨੇ। ਅੰਦਰ ਖਾਤੇ ਕੀ ਖਿਚੜੀ ਪੱਕਦੀ ਹੈ, ਉਹ ਕਿਸੇ ਨੂੰ ਕੁਝ ਨਹੀਂ ਪਤਾ, ਇਹ ਸੱਚਾਈ ਹੈ। ਮੈਂ ਜਿਹੜੀ ਹੁਣ ਗੱਲ ਕਹਿਣੀ ਹੈ ਨਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਜਿਹੜੀਆਂ ਇਹਨਾਂ ਦੇ ਪਿੱਛੇ ਲੱਗਣ ਵਾਲੀਆਂ ਭੇਡਾਂ ਨੇ, ਉਹਨਾਂ ਦੇ ਮਿਰਚਾਂ ਬਹੁਤ ਲੱਗਣਗੀਆਂ ਜਦੋਂ ਇਹ ਗੱਲ ਕਹੀ ਹੈ। ਮੈਨੂੰ ਫੋਨ ਬਹੁਤ ਆਉਂਦੇ ਆ, ਤੁਸੀਂ ਕਿਸਾਨਾਂ ਨੂੰ ਇੱਦਾਂ ਕਹਿੰਦੇ ਹੋ, ਤੁਸੀਂ ਕਿਸਾਨਾਂ ਨੂੰ ਇੱਦਾਂ ਕਹਿੰਦੇ ਹੋ। ਭਰਾਵੋ, ਕੁਝ ਨਹੀਂ ਕਹਿੰਦੇ ਕਿਸਾਨਾਂ ਨੂੰ ਅਸੀਂ। ਜਿਹੜੀਆਂ ਖੱਚਾਂ ਦੇ ਪਿੱਛੇ ਤੁਸੀਂ ਲੱਗੇ ਹੋਏ ਭੇਡਾਂ ਬਣ ਕੇ, ਅਸੀਂ ਉਹਨਾਂ ਨੂੰ ਕਹਿੰਦੇ ਹਾਂ। ਕਿਸਾਨ ਮਿੱਟੀ ਦੇ ਨਾਲ ਮਿੱਟੀ ਹੋਣ ਵਾਲਾ। ਅਸਲ ਕਿਸਾਨ ਤਾਂ ਧਰਨੇ ਵਿੱਚ ਜਾਂਦਾ ਹੀ ਨਹੀਂ, ਜੇ ਤੁਸੀਂ ਅਸਲ ਪੁੱਛੋਗੇ ਗੱਲ। ਮੇਰੀ ਜਿਹੜੀ ਗੱਲ ਕਹਿਣੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ, ਹਾਜ਼ਮੇ ਕਰ ਲਿਓ। ਜੇ ਇਹਨਾਂ ਕਿਸਾਨ ਜਥੇਬੰਦੀਆਂ ਦੇ ਵਿੱਚ ਇੰਨੀ ਕੁ ਹਿੰਮਤ ਹੈਗੀ ਹੈ ਕਿ ਸਰਕਾਰ ਨਾਲ ਅਸੀਂ ਅੱਖ ਵਿੱਚ ਅੱਖ ਪਾ ਕੇ ਗੱਲ ਕਰਦੇ ਹਾਂ, ਫੇਸ ਟੂ ਫੇਸ ਬੈਠ ਕੇ ਅਸੀਂ ਮੀਟਿੰਗ ਕਰਦੇ ਹਾਂ, ਜੇ ਇੰਨਾ ਕੁ ਦਮ ਇਹ ਜਥੇਬੰਦੀਆਂ ਰੱਖਦੀਆਂ ਨੇ, ਫਿਰ ਤੇ ਬੜਾ ਸੌਖਾ ਕੰਮ ਹੈ। ਨਾਲੇ ਪਤਾ ਲੱਗ ਜੂ ਪੰਜਾਬ ਤੁਹਾਡੇ ਨਾਲ ਕਿੰਨਾ ਕੁ ਖੜ੍ਹਾ। ਜਦ ਤੁਸੀਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਲਾ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ, ਨਾਲੇ ਇਹਦਾ ਪਤਾ ਲੱਗ ਜੂ। ਇਲੈਕਸ਼ਨ ਹੋਣੀ ਹੈ, ਤਕਰੀਬਨ ਐਲਾਨ ਹੋਣਾ ਬਾਕੀ ਹੈ, ਜਿਵੇਂ ਡਾਇਲੋਗ ਬੋਲਿਆ ਜਾਂਦਾ। ਅਤੇ ਫਿਰ ਤੁਸੀਂ 34 ਹੋ, ਤਿੰਨ ਹੋਰ ਪਾ ਲਓ, 37 ਹੋ ਜਾਓਗੇ। 13 ਸੀਟਾਂ ਨੇ ਲੋਕ ਸਭਾ ਦੀਆਂ ਪੰਜਾਬ ਦੇ ਵਿੱਚ, 13 ਸੀਟਾਂ ਨੇ, ਜਿੱਤ ਕੇ ਦਿਖਾਓ। ਜੇ ਇੰਨਾ ਦਮ ਰੱਖਦੇ ਹੋ ਨਾ ਸਰਕਾਰ ਦੇ ਨਾਲ ਮੱਥਾ ਲਾਉਣ ਦਾ, ਸਰਕਾਰ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕਰਨ ਦਾ, ਪਤਾ ਲੱਗ ਜੂ ਕਿੰਨੇ ਕੁ ਪਾਣੀ ਵਿੱਚੋਂ ਤੁਸੀਂ। ਕਿਉਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ?
ਕਿਉਂਕਿ ਪਤਾ ਹੈ ਵੀ ਜਦੋਂ ਇਲੈਕਸ਼ਨ ਲੜਾਂਗੇ ਉਦੋਂ ਮਜ਼ਦੂਰਾਂ ਦੀ ਵੋਟ ਚਾਹੀਦੀ ਹੈ, ਮਜ਼ਦੂਰਾਂ ਨੇ ਵੋਟ ਪਾਉਣੀ ਨਹੀਂ, ਪਤਾ ਹੈ। ਪਹਿਲਾਂ ਭਗਵੰਤ ਮਾਨ ਵੇਲੇ ਵੀ ਪੂਛ ਨੂੰ ਅੱਗ ਲੱਗੀ ਸੀ, ਲੜੇ ਸੀ ਇਕੱਲੇ, ਉਦੋਂ ਗੱਲ ਬਣੀ ਨਹੀਂ। ਇਹ ਉਹ ਖੱਚਾਂ ਨੇ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੂੰ ਕੋਈ ਪਿੰਡ ਵਿੱਚ ਸਰਪੰਚ ਨਹੀਂ ਬਣਾਉਂਦਾ, ਤੇ ਅਸੀਂ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸਿਰ ਤੇ ਬਹਾ ਕੇ ਇਹ ਸੌਦੇਬਾਜ਼ੀ ਕਰਨ ਵਾਸਤੇ ਰੱਖੇ ਹੋਏ ਨੇ, ਹੋਰ ਕੁਛ ਨਹੀਂ। ਮੈਂ ਇਹ ਜਿਹੜਾ ਸਵਾਲ ਕੀਤਾ ਨਾ, ਇਹ ਮੇਰਾ ਨਹੀਂ, ਬੜੇ ਪੰਜਾਬ ਦੇ ਲੋਕ ਨੇ ਜਿਹੜੇ ਤੁਹਾਨੂੰ ਸਵਾਲ ਕਰਨਾ ਚਾਹੁੰਦੇ ਆ। ਇਹਦਾ ਜਵਾਬ ਫੇਰ ਮਿਲੂ ਜੇ ਦਮ ਰੱਖਦੇ ਹੋ ਸਰਕਾਰ ਦੇ ਨਾਲ ਟੱਕਰ ਲੈਣ ਦਾ, ਫਿਰ 13 ਸੀਟਾਂ ਤੇ ਇਲੈਕਸ਼ਨ ਲੜ ਕੇ ਦਿਖਾਓ, ਜਿੱਤ ਕੇ ਦਿਖਾਓ। ਪਤਾ ਹੈ ਵੀ ਅਗਲੇ ਬੰਦੇ ਦੇ ਪੁੱਤ ਬਣਾ ਦੇਣਗੇ, ਜਿੱਤ ਹੋਣਾ ਨਹੀਂ। ਪਹਿਲਾਂ ਜ਼ਮਾਨਤਾਂ ਜ਼ਬਤ ਕਰਾਈਆਂ ਨੇ, ਹੁਣ ਉਹੀ ਜਲੂਸ ਨਿਕਲਣਾ। ਇਹ ਸਵਾਲ ਹੈ ਬਹੁਤ ਵੱਡਾ। ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀ ਨਾ ਕਿ 37 ਜਥੇਬੰਦੀਆਂ ਨੇ ਪੰਜਾਬ ਦੀਆਂ, ਇੱਕ ਵੀ ਬੰਦਾ ਇਹਨਾਂ ਵਿੱਚੋਂ ਮਜ਼ਦੂਰ ਵਰਗ ਦਾ ਇਹਨਾਂ ਦੇ ਵਿੱਚ ਪ੍ਰਧਾਨ ਨਹੀਂ ਹੈਗਾ, ਕੋਈ ਆਗੂ ਇੱਕ ਨਹੀਂ ਹੈਗਾ ਇਹਨਾਂ ਵਿੱਚ। ਬਸ ਲੋਕਾਂ ਨੂੰ ਬੇਵਕੂਫ ਇਹਨਾਂ ਨੇ ਬਣਾਉਣਾ। ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਦੋ ਤਿੰਨ, ਬਾਹਲੀਆਂ ਵੱਡੀਆਂ ਨਹੀਂ, ਇਹਨਾਂ ਵਿੱਚੋਂ ਇੱਕ ਅੱਧੀ ਗੱਲ ਪੁਗਾ ਦਿਓ ਯਾਰ ਕਿ ਬੇਸ਼ਰਮ ਹੋ ਕੇ ਸੌਦੇਬਾਜ਼ੀ ਕਰਨ ਤੇ ਲੱਕ ਬੰਨਿਆ ਹੋਇਆ ਤੁਹਾਡਾ। ਜੇ ਦਮ ਹੋਇਆ ਤਾਂ ਜਿਹੜਾ ਵੀ ਜਥੇਬੰਦੀ ਦਾ ਆਗੂ ਹੋਇਆ 37 ਵਿੱਚੋਂ ਜਵਾਬ ਦੇ ਦਿਓ। ਦੋ ਹੀ ਗੱਲਾਂ ਵੀ ਇਲੈਕਸ਼ਨ ਲੜ ਸਕਦੇ ਹੋ 13 ਸੀਟਾਂ ਤੇ ਲੋਕ ਸਭਾ ਦੀ ਲੜ ਸਕਦੇ ਹੋ, ਇਹ ਜਵਾਬ ਦੇ ਦਿਓ। ਦੂਜੀ ਗੱਲ, ਤੁਹਾਡੀਆਂ 37 ਜਥੇਬੰਦੀਆਂ ਵਿੱਚ ਮਜ਼ਦੂਰ ਵਰਗ ਦਾ ਇੱਕ ਵੀ ਬੰਦਾ ਆਗੂ ਕਿਉਂ ਨਹੀਂ ਹੈਗਾ, ਇਹ ਜਵਾਬ ਦੇ ਸਕਦੇ ਹੋ? ਬਸ ਆਹੀ ਗੱਲਾਂ ਦੋ, ਇੰਨੀ ਕੁ ਬਾਤ ਹੈ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।